ਆਪਣੇ ਕਈ ਸੁਪਨੇ ਪੂਰੇ ਕਰਨ ਦੇ ਲਈ ਇੱਕ ਹੋਰ ਪੰਜਾਬੀ ਨੌਜਵਾਨ ਅਮਰੀਕਾ ਗਿਆ ਸੀ ਤੇ 2 ਦਿਨ ਪਹਿਲਾਂ ਹੀ ਪਿਤਾ ਦੇ ਨਾਲ ਫੋਨ ਤੇ ਗੱਲਾਂ ਕੀਤੀਆਂ ਸੀ ਕਿ ਪਿਤਾ ਜੀ, ਮੈਂ ਪੱਕਾ ਹੋ ਗਿਆ ਤੇ ਜਲਦ ਤੁਹਾਨੂੰ ਆ ਕੇ ਪੰਜਾਬ ਮਿਲਾਂਗਾ, ਜਿਸ ਨੂੰ ਸੁਣ ਕੇ ਮਾਪੇ ਖੁਸ਼ੀ ਦੇ ਵਿੱਚ ਸੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਮਾਪਿਆਂ ਦੇ ਵਿੱਚ। ਜਦੋਂ ਕੁਝ ਹੀ ਦਿਨਾਂ ਬਾਅਦ ਪੁੱਤ ਦੇ ਬਾਰੇ ਇੱਕ ਅਜਿਹੀ ਮਾਪਿਆਂ ਦੇ ਕੰਨੀ ਖਬਰ ਪੈਂਦੀ ਹੈ, ਜਿਸ ਦੇ ਨਾਲ ਮਾਪਿਆਂ ਦਾ ਸਾਰਾ ਸੰਸਾਰ ਹੀ ਉਜੜ ਗਿਆ। ਦੱਸ ਦਈਏ ਕਿ ਸਿਮਰਨਪਾਲ ਜੋ ਕਿ 2018 ਦੇ ਵਿੱਚ ਅਮਰੀਕਾ ਜਾਂਦਾ ਹੈ, ਰੋਜ਼ੀ ਰੋਟੀ ਕਮਾਉਣ ਦੇ ਲਈ ਜਾਂਦਾ ਹੈ ਤੇ ਕੰਮਕਾਰ ਤੇ ਜਦੋਂ ਗਿਆ ਸੀ ਤਾਂ ਅਚਾਨਕ ਸੜਕੀ ਹਾਦਸੇ ਦਾ ਅਜਿਹਾ ਸ਼ਿਕਾਰ ਹੋਇਆ ਕਿ ਹਮੇਸ਼ਾ ਦੇ ਲਈ ਆਪਣੇ ਮਾਪਿਆਂ ਨੂੰ ਵਿਛੋੜਾ ਦੇ ਗਿਆ। ਦਰਦਨਾਕ ਮੌਤ ਹੋਈ ਹੈ ਸਿਮਰਨਪਾਲ ਸਿੰਘ ਦੀ, ਜਿਸ ਨੂੰ ਸਹਾਰਨਾ ਮਾਪਿਆਂ ਦੇ ਲਈ ਮੁਸ਼ਕਿਲ ਹੋਇਆ ਪਿਆ। ਜਦੋਂ ਮਾਪਿਆਂ ਦੇ ਕੰਨੀ ਖਬਰ ਮਿਲਦੀ ਹੈ ਤਾਂ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ। ਤੁਸੀਂ ਖੁਦ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਵਕਤ ਮਾਪਿਆਂ ਦੇ ਉੱਤੇ ਕੀ ਬੀਤ ਰਹੀ ਹੈ।
6 ਸਾਲ ਪਹਿਲਾਂ ਗਿਆ ਸੀ। ਸਿਮਰਨਪਾਲ ਸਿੰਘ 6 ਸਾਲ ਪਹਿਲਾਂ ਰੋਜੀ ਰੋਟੀ ਵਾਸਤੇ ਗਿਆ ਸੀ। ਉਹ ਕੈਲੀਫੋਰਨੀਆ ਤੋਂ ਲੋਡ ਕਰਕੇ ਜਾ ਰਿਹਾ ਸੀ। ਰਸਤੇ ਦੇ ਵਿੱਚ ਉਹਦਾ ਹਾਦਸਾ ਹੋ ਜਾਂਦਾ, ਜਿਸ ਦੇ ਨਾਲ ਹਾਦਸਾ ਹੁੰਦਾ ਹੈ। 2 ਦਿਨ ਪਹਿਲਾਂ ਗੱਲਬਾਤ ਹੁੰਦੀ ਸਾਡੀ, ਇੱਕ ਦੋ ਦਿਨ। ਉਹ ਵੀ ਗੱਲ ਕੀਤੀ ਕਿ ਪੱਕਾ ਹੋ ਚੱਲਾਂ ਮੈਂ, ਪੱਕਾ ਹੋ ਗਿਆ ਮੈਂ ਤੇ ਮੈਂ ਹੁਣ ਵਾਪਸ ਆਵਾਂਗਾ। ਦੂਸਰੇ ਦਿਨ ਇਹ ਹਾਦਸਾ ਹੋ ਜਾਂਦਾ। ਹਾਂਜੀ, ਗ੍ਰੀਨ ਕਾਰਡ ਮਿਲ ਗਿਆ। ਉਹ ਕਹਿੰਦਾ ਸੀ ਮੈਂ ਸਾਲ ਬਾਅਦ ਆ ਜਾਵਾਂਗਾ, ਇੱਕ ਸਾਲ ਬਾਅਦ।
ਭਾਰਤ ਸਰਕਾਰ ਤੋਂ ਕਿਹੜੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਭਾਰਤ ਸਰਕਾਰ ਕੋਲ ਇਹੋ ਹੀ ਮੰਗ ਕਰਦੇ ਹਾਂ ਅਸੀਂ, ਫਿਰ ਉਹਦੀ ਦੇਹ ਲਿਆਉਣ ਵਾਸਤੇ ਸਾਨੂੰ ਵੀਜ਼ਾ ਮਿਲਣਾ ਚਾਹੀਦਾ। ਅਸੀਂ ਉਹਦੀਆਂ ਅੰਤਿਮ ਰਸਮਾਂ ਇੱਥੇ ਪੂਰੀਆਂ ਕਰੀਏ।
ਅਗਲੇ ਸਾਲ ਹੋਣਾ, ਨੂੰ ਪੱਕਾ ਹੋਇਆ ਸੀ। ਇੱਕ ਮਹੀਨਾ ਹੋਇਆ ਪੱਕਾ ਹੋਏ ਨੂੰ।
ਕਦੋਂ ਆਉਣ ਦੀ ਗੱਲ ਕਰਦੇ?
ਅਗਲੇ ਸਾਲ ਆਂਦਾ ਸੀ।
ਸੁਭਾਅ ਦੇ ਤੌਰ ਤੇ ਕਿੱਦਾਂ ਦਾ?
ਸੁਭਾਅ ਉਹਦੇ ਵਰਗਾ ਕਿਸੇ ਦਾ ਹੋਣਾ ਹੀ ਨਹੀਂ, ਇੰਨਾ ਵਧੀਆ ਸੀ ਸੁਭਾਅ ਉਹਦਾ, ਠੰਡੇ ਸੁਭਾਅ ਦਾ ਸੀ ਬੜਾ। ਸਾਨੂੰ ਤਾਂ ਇੰਨਾ ਪਿਆਰ ਕਰਦਾ ਸੀ, ਕੋਈ ਹਿਸਾਬ ਨਹੀਂ। ਪੂਰਾ ਇੱਜ਼ਤ ਮਾਣ ਕਰਦਾ ਸੀ ਸਾਰਿਆਂ ਦਾ। ਅਸੀਂ ਉਹਦੇ ਸਿਰ 'ਤੇ ਹੀ ਰੋਟੀ ਖਾਂਦੇ ਹਾਂ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੈ, ਕਰਜ਼ਾ ਕੁਰਜ਼ਾ ਚੁੱਕ ਕੇ ਭੇਜਿਆ ਸੀ ਉਹਨੇ। ਸਾਡੇ ਕੋਲ ਤਾਂ ਕੁਛ ਵੀ ਨਹੀਂ ਹੋਣਾ ਰਿਹਾ।
ਕੀ ਕਹਿੰਦੇ ਲਾਸਟ ਵੇਲੇ, ਕੀ ਕਹਿੰਦੇ, ਫੋਨ ਤੇ ਕਦੋਂ ਆਇਆ ਤੁਹਾਨੂੰ?
ਹੁਣ 3 ਦਿਨ ਪਹਿਲਾਂ ਆਇਆ ਲਾਸਟ ਵੇਲੇ ਮੈਨੂੰ ਇਹੋ ਹੀ ਕਹਿੰਦਾ, ਕਹਿੰਦਾ ਮੇਰਾ ਵੀਰ ਆ ਜੀ ਬਾਹਰ, ਮੰਮੀ ਮੈਂ ਪੱਕਾ ਹੋ ਗਿਆ, ਮੈਂ ਅਗਲੇ ਸਾਲ ਆਵਾਂਗਾ, ਫਿਰ ਮੈਂ ਵਿਆਹ ਕਰਾਵਾਂਗਾ ਆਪਣਾ।
ਮੰਗਣੀ ਹੋਈ ਹੈ? ਮੰਗਣੀ ਹੋਈ ਹੈ?
ਰਿਸ਼ਤੇ ਦੀ ਗੱਲ ਹੋ ਗਈ, ਸਾਰਾ ਕੁਛ ਹੋਇਆ, ਕੁੜੀ ਕੈਨੇਡਾ ਰਹਿੰਦੀ ਹੈ।
ਵੀਜ਼ਾ ਦਿੱਤਾ ਜਾਵੇ ਤਾਂ ਜੋ ਉਹ ਉੱਥੇ ਪਹੁੰਚ ਕੇ ਤੇ ਉਹਨਾਂ ਦਾ ਮ੍ਰਿਤਕ ਸਰੀਰ ਭਾਰਤ ਲਿਆ ਕੇ ਆਪਣੇ
ਹਾਂਜੀ। ਹਾਂਜੀ। ਇਹ ਮੰਗ ਕਰਦੇ ਹਾਂ, ਇਹ ਮੰਗ ਕਰਨੇ ਆ।
ਕੀ ਚਾਹੁੰਦੇ ਕੀ?
ਸਰਕਾਰ ਕੋਲੋਂ ਕੀ ਮੰਗ ਕਰਦੇ?
ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਸਾਨੂੰ ਵੀਜ਼ਾ ਦੇ ਦਿਓ, ਅਸੀਂ ਜਾ ਕੇ ਆਪਣੇ ਬੱਚੇ ਦਾ ਮੂੰਹ ਵੇਖੀਏ ਇੱਕ ਵਾਰੀ। ਬਸ ਸਾਨੂੰ ਇਹੋ ਹੀ ਵੀ ਦੇ ਦਿਓ ਸਾਨੂੰ।
ਮਤਲਬ ਭਾਰਤ ਲਿਆ ਕੇ ਤੇ ਆਪਾਂ ਆਪਣਾ
ਹਾਂਜੀ, ਹਾਂਜੀ, ਅਸੀਂ ਜਾ ਕੇ ਲਿਆਉਣਾ ਚਾਹੁੰਦੇ ਹਾਂ ਆਪਣੇ ਆਪ।